ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਕੱਚੇ ਪਪੀਤੇ ਦੀ ਸਬਜ਼ੀ, ਜੋ ਕਿ ਆਪਣੀ ਹੈਲਥ ਲਈ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੀ ਆ। ਇਹ ਆਪਣੇ ਸਕਿਨ ਔਰ ਪਾਚਨ ਤੰਤਰ ਨੂੰ ਬਹੁਤ ਹੀ ਜ਼ਿਆਦਾ ਸਟਰੋਂਗ ਬਣਾਉਂਦੀ ਆ। ਅਗਰ ਤੁਹਾਨੂੰ ਜੀ ਕੱਚੀ ਪਪੀਤੇ ਦੀ ਸਬਜ਼ੀ ਬਣਾਉਣ ਦੀ ਰੈਸਪੀ ਮੇਰੀ ਤੁਹਾਨੂੰ ਪਸੰਦ ਆਈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਖੋ 300 ਗ੍ਰਾਮ ਦਾ ਆਪਾਂ ਨੇ ਇਹ ਪਪੀਤੇ ਦਾ ਪੀਸ ਲਿਆਗਾ। ਇਸ ਨੂੰ ਆਪਾਂ ਨੇ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆਗਾ। ਕੱਚੀ ਪਪੀਤੇ ਦੀ ਸਬਜ਼ੀ ਨੂੰ ਜੀ ਟੇਸਟੀ ਬਣਾਉਣ ਲਈ ਆਪਾਂ ਨੇ ਦੇਖੋ ਦੋ ਆਪਾਂ ਨੇ ਟਮਾਟਰ ਲੈਣੇ ਨੇ ਤੇ ਦੋ ਹੀ ਆਪਾਂ ਨੇ ਪਿਆਜ਼ ਲਏ ਨੇ ਮੀਡੀਅਮ ਸਾਈਜ਼ ਦੇ, ਦੋ ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਸਭ ਤੋਂ ਪਹਿਲਾਂ ਪਪੀਤੇ ਨੂੰ ਛਿੱਲ ਕੇ ਉਸ ਨੂੰ ਕੱਟ ਲੈਣਾਗਾ। ਦੋਨਾਂ ਸਾਈਡਾਂ ਤੋਂ ਦੇਖੋ ਇਸ ਤਰੀਕੇ ਨਾਲ ਆਪਾਂ ਇਸ ਨੂੰ ਪੀਸ ਨੂੰ ਕੱਟ ਕੇ ਫਿਰ ਆਪਾਂ ਇਸ ਨੂੰ ਇੱਕ ਪੀਲਰ ਦੀ ਸਹਾਇਤਾ ਨਾਲ ਇਸ ਨੂੰ ਛਿੱਲ ਲੈਣਾਗਾ। ਤੁਸੀਂ ਨਾਈਫ ਨਾਲ ਵੀ ਪਪੀਤੇ ਨੂੰ ਛਿੱਲ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਦੇਖੋ ਇਸ ਤਰੀਕੇ ਨਾਲ ਆਪਾਂ ਸਾਰਾ ਛਿਲਕਾ ਇਸ ਦਾ ਹਟਾ ਕੇ ਫਿਰ ਆਪਾਂ ਇਸ ਦੀ ਕਟਿੰਗ ਕਰਾਂਗੇ। ਪਪੀਤੇ ਨੂੰ ਜੀ ਛਿੱਲਣ ਤੋਂ ਪਹਿਲਾਂ ਹੀ ਆਪਾਂ ਨੇ ਇਸ ਨੂੰ ਧੋਣਾ ਗਾ। ਹੁਣ ਆਪਾਂ ਇਸ ਨੂੰ ਵਿੱਚ ਤੋਂ ਕੱਟ ਕੇ ਦੇਖੋ ਇਸ ਦੇ ਪੀਸ ਬਣਾ ਲੈਣੇ ਨੇ। ਜੋ ਇਸ ਦੇ ਵਿੱਚ ਬੀਜ ਨੇ ਇਸ ਨੂੰ ਆਪਾਂ ਨੇ ਹਟਾ ਦੇਣਾਗਾ। ਇਸ ਦੇ ਆਪਾਂ ਨੇ ਕਿੱਡੇ ਪੀਸ ਕਰਨੇ ਨੇ, ਆਪਾਂ ਤੁਹਾਨੂੰ ਦੱਸਦੇ ਹਾਂ। ਸਾਰਾ ਇਸ ਦਾ ਜੋ ਵਿੱਚ ਬੀਜ ਵਾਲਾ ਛਿਲਕਾ ਹੁੰਦਾਗਾ ਉਸ ਨੂੰ ਆਪਾਂ ਨੇ ਸਕਿਨ ਨੂੰ ਹਟਾ ਦੇਣਾਗਾ, ਕਿਉਂਕਿ ਉਹ ਥੋੜਾ ਜਿਹਾ ਕੜਵਾ ਹੁੰਦਾ ਖਾਣ ਵਿੱਚ। ਚੰਗੀ ਤਰ੍ਹਾਂ ਆਪਾਂ ਇਸ ਨੂੰ ਸਾਫ਼ ਕਰਕੇ ਫਿਰ ਆਪਾਂ ਇਸ ਦੀ ਕਟਿੰਗ ਕਰ ਲੈਣੀ ਆ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਦੇਖੋ ਇਸ ਤਰੀਕੇ ਦਾ ਜੀ ਆਪਾਂ ਨੇ ਇਸ ਨੂੰ ਕੱਟ ਲੈਣਾਗਾ, ਨਾ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਬਰੀਕ। ਹੁਣ ਆਪਾਂ ਇਸ ਨੂੰ ਪਹਿਲਾਂ ਫਰਾਈ ਕਰਾਂਗੇ ਸਰੋਂ ਦੇ ਤੇਲ ਵਿੱਚ। ਜਦੋਂ ਇਹ ਮੀਡੀਅਮ ਗਰਮ ਹੋ ਜਾਵੇ ਫਿਰ ਆਪਾਂ ਸਾਰਾ ਪਪੀਤਾ ਪਾ ਕੇ ਇਸ ਨੂੰ ਆਪਾਂ ਨੇ ਫੁੱਲ ਫਰਾਈ ਕਰ ਲੈਣਾਗਾ ਮੀਡੀਅਮ ਟੂ ਹਾਈ ਗੈਸ ਤੇ। ਜਦੋਂ ਵੀ ਆਪਾਂ ਪਪੀਤੇ ਦੀ ਸਬਜ਼ੀ ਬਣਾਉਣੀ ਹੈ ਜੀ, ਹਮੇਸ਼ਾ ਇਸ ਨੂੰ ਫਰਾਈ ਕਰਕੇ ਹੀ ਬਣਾਉਣਾ ਚਾਹੀਦਾ ਗਾ, ਫਿਰ ਹੀ ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਥੋੜਾ ਜਿਹਾ ਆਪਾਂ ਇਸ ਵਿੱਚ ਨਮਕ ਪਾ ਦੇਵਾਂਗੇ ਤਾਂ ਕਿ ਜੋ ਪਪੀਤਾ ਗਾ ਉਹ ਜਲਦੀ ਸੌਫਟ ਹੋ ਕੇ ਬਣ ਜਾਵੇ।
ਆਪਾਂ ਇਸ ਨੂੰ ਹਮੇਸ਼ਾ ਫੁੱਲ ਹੀ ਫਰਾਈ ਕਰਨਾ ਹੁੰਦਾ ਗਾ। ਦੇਖੋ, ਫਰਾਈ ਹੋ ਚੁੱਕਿਆ ਹੈਗਾ, ਆਲੂ ਦੀ ਤਰ੍ਹਾਂ ਹੀ ਮੈਸ਼ ਹੋਣ ਲੱਗ ਗਿਆ ਗਾ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਵਾਂਗੇ। ਯਾਨੀ ਕਿ ਆਪਾਂ ਪਪੀਤੇ ਨੂੰ ਫੁੱਲ ਫਰਾਈ ਕੀਤਾ ਗਾ। ਹੁਣ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਸਭ ਤੋਂ ਪਹਿਲਾਂ ਆਪਾਂ ਜੀ ਸੁੱਕਾ ਧਨੀਆ ਪਾਵਾਂਗੇ ਸਰੋਂ ਦੇ ਤੇਲ ਵਿੱਚ, ਫਿਰ ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਇਸ ਵਿੱਚ ਚੌਪਿੰਗ ਕੀਤਾ ਹੋਇਆ ਜਿੰਜਰ ਗਾਰਲਿਕ ਪਾਵਾਂਗੇ। ਦੋ ਆਪਾਂ ਨੇ ਦੇਖੋ ਜੋ ਪਿਆਜ਼ ਲਏ ਸੀ, ਇਸ ਨੂੰ ਵੀ ਆਪਾਂ ਨੇ ਕੱਟ ਕੇ ਹੀ ਪਾਇਆ ਗਾ। ਤੁਸੀਂ ਨੇ ਇਸ ਨੂੰ ਕਦੇ ਵੀ ਗ੍ਰਾਈਂਡ ਕਰਕੇ ਨਹੀਂ ਪਾਉਣਾ ਪਪੀਤੇ ਦੀ ਸਬਜ਼ੀ ਵਿੱਚ ਪਿਆਜ਼ ਨੂੰ ਤੇ ਟਮਾਟਰ ਨੂੰ, ਹਮੇਸ਼ਾ ਕੱਟ ਕੇ ਹੀ ਯੂਜ਼ ਕਰਿਓ, ਫਿਰ ਹੀ ਇਸ ਦਾ ਜੋ ਟੇਸਟ ਆ ਬਹੁਤ ਵਧੀਆ ਬਣੇਗਾ। ਨਹੀਂ ਤਾਂ ਜੇ ਆਪਾਂ ਇਸ ਨੂੰ ਗ੍ਰਾਈਂਡ ਕਰਕੇ ਪਾਇਆ ਪਿਆਜ਼ ਤੇ ਟਮਾਟਰ ਨੂੰ ਤਾਂ ਓਵਰ ਗ੍ਰੇਵੀ ਜਿਹੀ ਬਣ ਜਾਵੇਗੀ, ਜੋ ਕਿ ਖਾਣ ਵਿੱਚ ਵੀ ਜ਼ਿਆਦਾ ਹੈਵੀ ਹੋ ਜਾਏਗਾ। ਪਿਆਜ਼ ਜਦੋਂ 50% ਆਪਣਾ ਰੋਸਟ ਹੋ ਜਾਵੇ, ਫਿਰ ਆਪਾਂ ਇਸ ਵਿੱਚ ਟਮਾਟਰ ਪਾਉਣਾਗਾ ਤੇ ਹਰੀਆਂ ਮਿਰਚਾਂ ਪਾਉਣੀਆਂ ਨੇ ਤੇ ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ ਟਮਾਟਰ ਨੂੰ। ਬਹੁਤ ਹੀ ਘੱਟ ਟਾਈਮ ਵਿੱਚ ਜੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਆਪਾਂ ਨਮਕ ਪਾ ਦੇਵਾਂਗੇ ਟੇਸਟ ਅਨੁਸਾਰ, ਤਾਂ ਕਿ ਆਪਣਾ ਜੋ ਟਮਾਟਰ ਆ ਉਹ ਜਲਦੀ ਸੌਫਟ ਹੋ ਕੇ ਬਣ ਜਾਵੇ। ਜਦੋਂ ਤੜਕਾ ਆਪਣਾ ਪੂਰੀ ਤਰ੍ਹਾਂ ਬਣ ਜਾਵੇ, ਫਿਰ ਆਪਾਂ ਇਸ ਵਿੱਚ ਜੋ ਆਪਣੇ ਮਸਾਲੇ ਨੇ ਉਸ ਨੂੰ ਐਡ ਕਰਾਂਗੇ। ਨਮਕ ਆਪਾਂ ਨੇ ਪਹਿਲਾਂ ਪਾ ਦਿੱਤਾ ਸੀਗਾ ਤੇ ਹੁਣ ਆਪਾਂ ਰੈੱਡ ਚਿੱਲੀ ਪਾਊਡਰ ਪਾਵਾਂਗੇ, ਹਲਦੀ ਪਾਊਡਰ ਐਡ ਕਰਾਂਗੇ, ਗਰਮ ਮਸਾਲਾ, ਧਨੀਆ ਪਾਊਡਰ ਤੇ ਜੀਰਾ ਪਾਊਡਰ ਆਪਾਂ ਬਿਲਕੁਲ ਵੀ ਨਹੀਂ ਪਾਉਣਾ, ਕਿਉਂਕਿ ਆਪਾਂ ਨੇ ਇਸ ਵਿੱਚ ਸੁੱਕਾ ਧਨੀਆ ਤੇ ਜੀਰਾ ਪਾਇਆ ਹੋਇਆ ਹੈਗਾ ਪਹਿਲਾਂ। ਹਲਕਾ ਜਿਹਾ ਇਸ ਨੂੰ ਰੋਸਟ ਕਰਨ ਤੋਂ ਬਾਅਦ ਮਸਾਲਿਆਂ ਨੂੰ ਹੁਣ ਆਪਾਂ ਇਸ ਵਿੱਚ ਸਬਜ਼ੀ ਨੂੰ ਪਾ ਦੇਵਾਂਗੇ ਫਰਾਈ ਕੀਤੀ ਹੋਈ ਨੂੰ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ, ਤਾਂ ਕਿ ਮਸਾਲੇ ਸਬਜ਼ੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਮੀਡੀਅਮ ਟੂ ਹਾਈ ਗੈਸ ਤੇ ਆਪਾਂ ਇਸ ਨੂੰ 3-4 ਮਿੰਟਾਂ ਲਈ ਇਸੇ ਤਰੀਕੇ ਨਾਲ ਹੀ ਬਣਾਉਣਾ ਗਾ, ਤਾਂ ਕਿ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ ਸਬਜ਼ੀ ਵਿੱਚ। 2 ਮਿੰਟਾਂ ਲਈ ਆਪਾਂ ਢੱਕ ਵੀ ਦੇਵਾਂਗੇ। ਹੁਣ ਆਪਾਂ ਜੀ ਦੇਖੋ ਇਸ ਵਿੱਚ ਹਾਫ ਕੱਪ ਪਾਣੀ ਦਾ ਪਾ ਕੇ ਇਸ ਨੂੰ 5 ਮਿੰਟਾਂ ਲਈ ਆਪਾਂ ਹੋਰ ਬਣਾਵਾਂਗੇ। ਫਿਰ ਇਸ ਸਬਜ਼ੀ ਦਾ ਜੋ ਲੁੱਕ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗਾ ਤੇ ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੋਵੇਗੀ। ਹੁਣ ਆਪਾਂ ਇਸ ਨੂੰ ਹਾਈ ਗੈਸ ਤੇ ਬਣਾਉਣਾ ਗਾ ਤੇ ਆਪਾਂ ਨੇ ਇੱਕ ਛੋਟਾ ਚਮਚ ਆਮਚੂਰ ਪਾਊਡਰ ਦਾ ਐਡ ਕੀਤਾ ਗਾ ਤੇ ਹਰਾ ਧਨੀਆ ਪਾਇਆ ਗਾ। 5 ਮਿੰਟਾਂ ਲਈ ਜੀ ਹੁਣ ਆਪਾਂ ਇਸ ਨੂੰ ਢੱਕ ਕੇ ਪਕਾਉਣਾ ਗਾ।
ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਇੱਕ ਵਾਰ ਕੱਚੀ ਪਪੀਤੇ ਦੀ ਸਬਜ਼ੀ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਇਸ ਦਾ ਟੇਸਟ ਆ ਜੋ ਸਬਜ਼ੀ ਦਾ, ਬਿਲਕੁਲ ਪੇਠਾ ਕੱਦੂ ਦੀ ਤਰ੍ਹਾਂ ਬਣ ਕੇ ਤਿਆਰ ਹੁੰਦਾ ਗਾ। ਦੇਖੋ, ਜੋ ਇਸ ਵਿੱਚ ਪਾਣੀ ਥੋੜਾ ਜਿਹਾ ਰਹਿ ਚੁੱਕਿਆ ਹੈਗਾ, ਉਸ ਨੂੰ ਆਪਾਂ ਥੋੜਾ ਜਿਹਾ ਹਾਈ ਗੈਸ ਕਰਕੇ ਇਸ ਨੂੰ ਵੀ ਮਚਾ ਦੇਣਾਗਾ। ਸਬਜ਼ੀ ਆਪਣੀ ਬਣ ਕੇ ਪੂਰੀ ਤਰ੍ਹਾਂ ਰੈਡੀ ਹੈ ਜੀ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਸ ਨੂੰ ਇੱਕ ਆਪਾਂ ਬਾਉਲ ਵਿੱਚ ਪਾ ਲਵਾਂਗੇ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ, ਬਹੁਤ ਹੀ ਜ਼ਿਆਦਾ ਆਪਣੀ ਸਬਜ਼ੀ ਇਹ ਪਰਫੈਕਟ ਬਣ ਕੇ ਤਿਆਰ ਹੋਈ ਆ। ਇਸ ਦਾ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਕਿੰਨਾ ਵਧੀਆ ਲੱਗ ਰਿਹਾ ਹੈਗਾ ਸਬਜ਼ੀ ਦਾ ਬਣ ਕੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਜੀ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.